ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਿਹੜੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਨਵੇਂ ਹੁੰਦੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਵੇਂ ਤੁਹਾਨੂੰ ਖੜਕਾ ਤਾਂ ਸੁਣ ਹੀ ਰਿਹਾ ਹੋਊਗਾ ਜੀ, ਆਪਣੇ ਅੱਜ ਆਇਆ ਪੈਪਾਂ ਪਾਉਣ ਵਾਲਾ ਵੀਰਾ, ਜਿਹੜੀ ਆਪਣੀਆਂ ਪਾਣੀ ਵਾਲੀਆਂ ਪੈਪਾਂ ਜਿਹੜੀ ਫਿਟਿੰਗ ਵਗੈਰਾ ਉਹਦੀ ਕਰਾਉਣੀ ਆ ਬਾਥਰੂਮ ਦੇ ਵਿੱਚ, ਉਹ ਆਏ ਆ ਪੈਪਾਂ ਪਾਉਣ। ਤੇ ਉਹਨਾਂ ਦਾ ਲੇਟ ਹੀ ਟਾਈਮ ਲੱਗਿਆ, ਇਹ ਆਇਆ 3:30, 3:30 ਨਹੀਂ, 4 ਵਜੇ ਆਏ ਆ ਤੇ ਪਾਈ ਜਾਂਦੇ ਆ ਜੀ ਹੁਣ ਪੈਪਾਂ। ਆਪਾਂ ਤੁਹਾਨੂੰ ਦਿਖਾਉਣੇ ਆ ਆਪਤ। ਤੇ ਜਸ਼ਨਾ ਖਾਈ ਜਾਂਦਾ ਅਮਰੂਦ। ਕੱਲ੍ਹ ਭੈਣਾਂ ਕਹਿੰਦੀਆਂ ਸੀ, ਕਹਿੰਦੇ ਥੋੜ੍ਹਾ ਜਿਹਾ ਵੀ ਆਥਣੇ ਨਾ ਖਾਇਆ ਕਰੋ ਅਮਰੂਦ, ਕਹਿੰਦੇ ਵੀ ਇਹਦੇ ਬੀਜ ਹੁੰਦੇ ਆ ਜਿਹੜੇ ਉਹ ਛੇਤੀ ਹਾਜ਼ਮੇ ਨਹੀਂ ਆਉਂਦੇ।
ਗਲਦੇ ਨਹੀਂ।
ਹਾਂ, ਗਲਦੇ ਨਹੀਂ ਗੇ, ਤੇ ਵੀ ਕਹਿੰਦੇ ਇਹਦੇ ਨਾਲ ਪੇਟ ਦਰਦ ਨਾ ਹੋਣ ਲੱਗ ਜੇ, ਪਰ ਅੱਗੇ ਤੋਂ ਧਿਆਨ ਰੱਖਾਂਗੇ ਜੀ, ਆਥਣੇ ਨਹੀਂ ਖਾਂਦਾ। ਹੁਣ ਤਾਂ ਖਾਊਗਾ ਤਾਂ ਤੋਰਾ ਫੇਰਾ ਕਰੂਗਾ ਹਨਾ। ਤੇ ਹਜੇ ਤਾਂ 4:30 ਦਾ ਟਾਈਮ।
8 ਵਜੇ ਦਾ ਹੀ ਹੈ ਹਜੇ ਕਿਤੇ।
ਹਾਂ, 8 ਵਜੇ ਜਾ ਕੇ ਕਿਤੇ ਫੇਰ ਪਵਾਂਗੇ, ਫੇਰ ਢੂਈ ਸਿੱਧੀ ਕਰਦੇ ਹੁੰਦੇ ਆ। ਅੱਜ ਵੀ ਸੂਟ ਤੇ ਬੈਠਾ ਨਹੀਂ ਗਿਆ ਜੀ, ਸਾਰਾ ਦਿਨ ਹੀ ਥੋੜ੍ਹਾ ਜਿਹਾ ਕੰਮ ਸੀਗਾ, ਬਸ ਉੱਧਰ ਆਉਣ ਜਾਣ ਦੇ ਵਿੱਚ ਲੱਗੇ ਰਹੇ। ਤੇ ਚਲੋ ਉਹ ਕੰਮ ਵੀ ਜ਼ਰੂਰੀ ਸੀ, ਹੋ ਗਿਆ ਹਨਾ, ਫਿਕਰ ਜਿਹਾ ਨਿਬੜ ਗਿਆ। ਤੇ ਮੰਮੀ ਨੇ ਧਰਿਆ ਜੀ ਅੱਜ ਸਾਗ। ਅੱਜ ਮੈਥੋਂ ਬਿਨਾਂ ਮੰਮੀ ਨੂੰ ਸਾਗ ਧਰਨਾ ਪੈ ਗਿਆ, ਇਕੱਲਿਆਂ ਨੇ ਮੰਮੀ ਨੇ ਸਾਗ ਧਰਿਆ ਤੇ ਰਿੱਝ ਰਿੱਝ ਕੇ ਸਾਗ ਐਂ ਬਣ ਗਿਆ ਮਲਾਈ ਵਰਗਾ। ਹਜੇ ਘੋਟਿਆ ਨਹੀਂ, ਤੁਹਾਨੂੰ ਆਪਾਂ ਦਿਖਾਉਣੇ ਆ। ਲਓ ਜੀ, ਮੰਮੀ ਨੇ ਧਰਿਆ ਸਾਗ, ਹਜੇ ਘੋਟਿਆ ਨਹੀਂ, ਤੁਸੀਂ ਆਪ ਚੈੱਕ ਕਰੋ, ਸਾਗ ਐਡਾ ਸੋਹਣਾ ਰਿੱਝ ਰਿੱਝ ਕੇ ਮਲਾਈ ਵਰਗਾ ਬਣ ਗਿਆ। ਦੇਖੋ ਮੰਮੀ, ਘੋਟਿਆ ਨਹੀਂ ਨਾ ਹਜੇ, ਦੇਖ ਕਿੱਡਾ ਸੋਹਣਾ ਘੁਲਿਆ ਗਾ, ਹਜੇ ਘੋਟਣਾ ਸਾਗ। ਲਓ ਜੀ, ਮੰਮੀ ਰਗੜੀ ਜਾਂਦੇ ਆਪਣੇ ਮਸਾਲਾ। ਰਗੜਾ ਮੰਮੀ?
ਰਹਿੰਦਾ ਲਸਣ ਪਾਉਣ ਲੱਗ
ਚੱਲ ਰਗੜਦੀ ਆ।
ਫਿਰ ਮਿਰਚਾਂ ਮੋੜਦੇ ਆ।
ਮੰਮੀ ਉਹਦੇ ਸਾਗ ਬਣਾਇਆ ਸੀ, ਉਹਦੇ ਵੀ ਤੇਰੇ ਆਹੀ ਸੂਟ ਪਾਇਆ ਸੀ, ਚੁੰਨੀ ਹੋਰ ਸੀ ਉਹਦੇ। ਹੋ ਗਏ ਆਪਾਂ ਨੂੰ 15 ਦਿਨ ਹੋ ਗਏ ਨਾ।
ਨਹੀਂ, ਆਖਣਗੇ ਇੱਕ ਸੂਟ ਆ ਕੇ ਉਹ ਵੀ ਪਾ ਲੈਂਦੀ।
ਹਨਾ ਮੰਮੀ, 15 ਦਿਨ ਹੋ ਗਏ ਆਪਾਂ ਨੂੰ।
ਜ਼ਿਆਦੇ ਤਾਂ ਭਾਵੇਂ ਹੋ ਗਏ ਹੋਣ।
15 ਦਿਨਾਂ ਬਾਅਦ ਸਾਗ ਬਣਾਇਆ ਦੁਬਾਰੇ। ਬਸ ਇਹ ਤੜਕੇ ਸਾਗ ਸੂਗ ਨੂੰ ਲਾ ਕੇ ਤੜਕਾ ਛੜਕਾ ਫੇਰ ਹੁੰਦੇ ਧਾਰਾਂ ਵੱਲ। ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਵੀਰੇ ਹੋਰੇ ਕਰੀ ਜਾਂਦੇ ਆ ਮਾੜਾ ਮੋਟਾ ਕੰਮ ਜਿਹੜਾ ਕਰਦੇ ਆ ਉਹ ਸ਼ੇਅਰ ਕਰਦੇ ਆ ਆਪਾਂ, ਮਾੜਾ ਮੋਟਾ ਜਿੰਨਾ ਕੁ ਹੋ ਸਕੇ। ਤੇ ਬਾਕੀ ਸਾਗ ਅੱਜ ਘੁਲਿਆ ਬਹੁਤ ਸੋਹਣਾ ਤੇ ਸਮਾਨ ਆਪਾਂ ਸਾਰਾ ਹੀ ਪਾਇਆ ਟੋਟਲ। ਪਾਲਕ ਤੇ ਮੇਥੀ, ਧਨੀਆ ਉਹ ਅਸੀਂ ਆਉਂਦੇ ਲੈ ਕੇ ਆਏ ਸੀ ਸਾਨੂੰ, ਤੇ ਮੰਮੀ ਨੇ ਵਿਚਾਰਿਆਂ ਨੂੰ ਅੱਜ ਇਕੱਲਿਆਂ ਨੂੰ ਧਰਨਾ ਪੈ ਗਿਆ। ਥੋੜ੍ਹਾ ਜਿਹਾ ਸਾਡਾ ਕੰਮ ਅੱਜ ਜਾਣਾ ਸੀ ਜਿਹੜਾ, ਉਹ ਵੀ ਜ਼ਰੂਰੀ ਸੀਗਾ।
ਕੇਰਾਂ ਫਿਰ ਮੰਮੀ ਉਹ ਕਰਦੇ ਆ ਆਪਾਂ ਬਣਾਉਣੇ ਵੀ ਇੱਟ ਨਾ ਭੰਨੇ, ਮਿਸਤਰੀ ਨੂੰ ਆਏ ਹੁੰਦੇ ਇੱਟ ਨਾ ਭੰਨ। ਹੁਣ ਸਾਰੀਆਂ ਭੰਨ ਭੰਨ ਕੇ ਕਿੱਡੇ ਕਿੱਡੇ ਮੋਹਰੇ ਕਰਤੇ। ਪਹਿਲਾਂ ਉਹ ਲਾਈਟ ਵਾਲੇ ਕਰਕੇ ਗਏ, ਹੁਣ ਇਹਨਾਂ ਨੇ ਕਰਤੇ।
ਤੇ ਗਾਰਾ ਪਾਉਣ ਵਾਲਾ
ਹਾਂ,
ਮੋਟਾ ਖਰਚਾ ਆਜੂ।
ਹਜੇ ਜਿਹੜਾ ਤਾਂ ਨਿੱਕਾ ਖਰਚਾ ਸੀ ਥੋੜਾ ਇੱਟਾਂ ਦਾ ਤਾਂ ਥੋੜਾ ਛੋਟਾ ਹੀ ਸੀ ਖਰਚਾ, ਜਿਹੜਾ ਹੁਣ ਇਹਦੇ ਉੱਤੇ ਲੱਗੂਗਾ ਸਾਰਾ ਉਹ ਮੋਟਾ ਖਰਚਾ, ਉਹ ਸਾਲਾਂ ਦੇ ਗਾਊ ਲੱਖ ਰੁਪਏ ਚ ਪੈ ਜਾਂਦਾ ਬਈ।
ਉਹ ਮੋਟਾ
ਐਵੇਂ ਨਹੀਂ ਆਖਦੇ ਵੀ ਨਹਾਉਣ ਘਰ ਲੱਖ ਨੂੰ ਪੈ ਜਾਂਦਾ।
ਪੈ ਜਾਂਦਾ। ਉਹ ਆਖਿਆ ਕਿ ਉਹਨਾਂ ਨੇ ਬਣਾਇਆ ਵਾਲੇ ਵਾਲੇ ਉਹ ਨਾਲ ਤੇ ਲਸਣ ਲਾਈ ਆ, ਲੱਖ ਲੱਗ ਗਿਆ ਪੂਰਾ।
ਹਾਂ ਹਾਂ, ਤੇ ਲੱਗਦਾ ਹੀ ਲੱਖ। ਹਜੇ ਤਾਂ ਆਪਣਾ ਤਾਂ ਕੱਲਾ ਰਾਹੀ ਹੈ ਇੱਧਰਲਾ ਹੀ ਨਹਾਉਣ ਦਾ।
ਆਪਣੇ ਆਪਣਾ ਤਾਂ ਮਸ਼ੀਨ ਵਾਲਾ ਤੇ ਬਣਾਉਂਦਾ ਬਾਈ, ਖਰਚਾ ਤਾਂ ਨਾ
ਖਰਚਾ ਤਾਂ ਹੋ ਹੀ ਜਾਊਗਾ।
ਇੰਨੇ ਚ ਕਮਰਾ ਖੜਾ ਹੋ ਗਿਆ।
ਤੇ ਹੋਰ ਲੱਖ ਦੇ ਵਿੱਚ ਕਮਰਾ ਖੜਾ ਹੋ ਜੇ ਵਧੀਆ।
ਛੱਤ ਵੀ ਪੈ ਜੇ।
ਲੱਖ ਉਹ ਜਾਣਾ ਹੁੰਦਾ ਮੰਮੀ, ਕੋਈ ਸੂਟ ਪਾ ਜਿਵੇਂ ਆਪਾਂ ਪਾਣੀ ਪੂਣੀ ਵਾਲੀਆਂ ਪਾਈਪਾਂ ਤਾਂ ਨਹੀਂ ਪਾਉਣੀਆਂ ਪੈਂਦੀਆਂ।
ਉਹੀ ਉੱਥੇ ਉਹ ਖਾ ਜਾਂਦੀ ਡਾਊਨ ਸੀਲਿੰਗ ਕਰਾਉਣੀ ਹੋਵੇ।
ਡਾਊਨ ਸੀਲਿੰਗ ਤਾਂ ਕਰਾਉਣੀ ਪੈਂਦੀ ਆ ਹੁਣ।
ਉਹੀ ਕੰਮ ਹੈ।
ਸਿੱਧੇ ਕਮਰੇ ਦਾ ਪੁੱਤ ਫਿਰ ਸੋਹਣੇ ਨਹੀਂ ਲੱਗਦੇ, ਵਿੱਚ ਵੀ ਕਰਾਉਣਾ ਪੈਂਦਾ ਸੌ ਕੁਛ। ਚਲੋ ਜੀ, ਫੇਰ ਮਿਲਦੇ ਆ ਆਪਾਂ। ਤੜਕਾ ਛੜਕਾ ਰਗੜ ਕੇ ਇੰਨਾ ਬਣ ਗਿਆ ਦੇਖੋ, ਨਾ ਜ਼ਿਆਦਾ ਸਮਾਨ ਪਾਉਣਾ ਪੈਂਦਾ।
ਅੱਧੇ ਤੇ ਲਸਣ ਨੇ ਬਣਾ
ਹਾਂ, ਅੱਧੇ ਤੇ ਲਸਣ ਤੋਂ ਬਿਨਾਂ ਤਾਂ ਨਹੀਂ ਬਣਦਾ ਹੈ ਮੰਮੀ। ਕਹਿੰਦੇ ਜੇ ਵੀ ਸਾਗ ਖਾ ਕੇ ਤੇ ਆਪ ਬਣ ਜਾਂਦਾ ਕਿਸੇ ਦੇ ਵਿੱਚ ਮੂਲੀ ਛੱਡ ਦੋ ਚੀਰ ਕੇ, ਰਿੱਝ ਦੇ ਵਿੱਚ ਮੂਲੀ ਵਿੱਚ ਹੀ ਜਾਵੇ, ਛਿੱਲ ਕੇ ਮੂਲੀ ਤੇ ਜੇ ਵਿੱਚ ਘੋਟਣੀ ਆ ਵਿੱਚ ਘੋਟ ਲਓ, ਤਾਂ ਜਦੋਂ ਬਣੀ ਜਾਂਦੀ ਹੈ ਫਾੜੀਆਂ ਕਰਕੇ ਸੁੱਟ ਦਿਓ ਤੇ ਤੇਜ਼ਾਬ ਨਹੀਂ ਬਣਦਾ ਕਦੇ।
ਇਹ ਦੇ ਆਹੋ, ਉਹ ਸੁਣ ਕੇ ਮੂਲੀ ਦਾ ਮੂਲੀ ਚ ਪਤਾ ਨਹੀਂ ਆਪਾਂ ਕੱਢ ਦਿੰਦੇ ਨੇ ਕੋਈ ਵਧੀਆ।
ਹਾਂ ਹਾਂ, ਮੈਂ ਤੁਹਾਨੂੰ ਦੱਸਣਾ ਭੁੱਲੀ, ਆਪਣੇ ਤਾਂ ਕਿਹੜਾ ਬਣਦਾ ਕਿਸੇ ਦੇ, ਆਪਣੇ ਤਾਂ ਆਪਾਂ ਕਿਹੜਾ ਆਏ ਮੰਮੀ ਬਾਹਲਾ ਖਾਂਦੇ ਆ,
ਹਾਂ, ਅਸੀਂ ਥੋੜਾ ਖਾਂਦੇ ਹਾਂ ਕਿ
ਹਿਸਾਬ ਸਿਰ ਦਾ ਖਾਂਦੇ, ਤਾਂ ਹੀ ਤਾਂ ਆਪਣੇ 3 ਦਿਨ ਚੱਲ ਜਾਂਦਾ ਸਾਗ। ਲਓ ਜੀ, ਚੱਲੀ ਜਾਂਦਾ ਕੰਮ। ਤੇ ਆ ਖੜਾ ਵੀਰੇ ਹੋਰਾਂ ਦਾ ਮੋਟਰਸਾਈਕਲ, ਤੇ ਮੰਮੀ ਸਾਗ ਘੋਟੀ ਜਾਂਦੇ ਸੀਗੇ।
ਮੈਂ ਇੱਧਰ ਆ ਗਈ, ਮੈਂ ਕਿਹਾ ਤੁਹਾਨੂੰ ਸਬਜ਼ੀ ਸੁਬਜ਼ੀ ਦਿਖਾਉਣੇ ਆ। ਥੋੜ੍ਹਾ ਜਿਹਾ ਕੰਮ ਗਏ ਸੀਗੇ ਜੀ ਅੱਜ ਕੋਲ, ਬੈਂਕ ਦਾ ਹੀ ਕੰਮ ਸੀਗਾ ਮਾੜਾ ਮੋਟਾ ਜਿਹਾ, ਤੇ ਉਹ ਹੋ ਗਿਆ, ਚਲੋ ਠੀਕ ਆ ਹਨਾ। ਤੇ ਨਾ ਹੀ ਅੱਜ ਮੈਥੋਂ ਮਸ਼ੀਨ 'ਤੇ ਬੈਠਾ ਗਿਆ, ਮਸ਼ੀਨ ਵੀ ਨਹੀਂ ਡਾਈ ਗਈ, ਮੈਨੂੰ ਇੰਨਾ ਜ਼ਿਆਦਾ ਉਹ ਹੈ ਵੀ ਮਸ਼ੀਨ ਡਾਈ ਗਈ ਮੈਥੋਂ। ਚਲੋ ਕੋਈ ਨਹੀਂ। ਮੰਮੀ ਨੇ ਅੱਜ ਸਾਗ ਬਣਾਇਆ, ਮੰਮੀ ਨੇ ਸਾਗ ਸਪੈਸ਼ਲ ਬਣਾਇਆ ਮੇਰੇ ਵਾਸਤੇ। ਤੁਸੀਂ ਆਖਦੇ ਹੋਵੋਗੇ ਮੇਰੇ ਵਾਸਤੇ ਕਿਵੇਂ? ਮੰਮੀ ਕਹਿੰਦੇ ਵੀ ਨਾਲੇ ਤਾਂ ਕਹਿੰਦੇ ਵੀ 2 ਦਿਨ ਸਬਜ਼ੀ ਦਾ ਟਿਕਾ ਰਹੂਗਾ, ਕਹਿੰਦੇ ਉਹੋ ਜਿਹਾ ਵੀ ਤੂੰ ਜਿਵੇਂ ਸਬਜ਼ੀ ਬਣਾਉਣੀ ਪੈਂਦੀ ਸੀ ਹੈ ਨਾ, ਵੀ ਉਹੋ ਜਿਹਾ ਕਹਿੰਦੀ ਅੱਧਾ ਘੰਟਾ ਵੱਧ ਲਾ ਲਿਆ ਕਰੀ, ਵੱਧ ਬਹਿ ਜਾ ਕਰੀ, ਵੀ ਚਲੋ 2 ਦਿਨ ਸਬਜ਼ੀ ਦੀ ਟੈਨਸ਼ਨ ਨਹੀਂ ਰਹਿਣੀ ਆਦੀ, 2 ਦਿਨਾਂ 'ਚ ਕਿੰਨਾ ਖਿੱਚ ਦੇਂਗੀ ਕੰਮ ਤੂੰ, ਮਾੜਾ ਮੋਟੇ ਰਹਿਣਗੇ ਸੂਟ, ਕਹਿੰਦੀ ਤੇਰੇ ਸੂਟ ਤਿਆਰ ਹੋ ਜਾਣਗੇ। ਤੇ ਕਹਿੰਦੀ ਅੱਜ ਸਾਗ ਬਣਾ ਦਿੰਦੇ ਹਾਂ। ਤੇ ਜਸ਼ਨ ਤੇ ਮੰਮੀ, ਜਸ਼ਨ ਦੇ ਡੈਡੀ ਤੇ ਮੰਮੀ ਦੋਨੇ ਜਣੇ ਸਾਗ ਪਹਿਲਾਂ ਤੋੜ ਕੇ ਲੈ ਕੇ ਆਏ, ਤੇ ਫਿਰ ਮੰਮੀ ਨੇ ਆਪ ਨਹੀਂ ਚੀਰਾ ਚਰਾਈ ਕਰੀ, ਆਪ ਨਹੀਂ ਧਰਿਆ ਸਾਡੇ ਮਗਰੋਂ। ਤੇ ਇੰਨਾ ਜ਼ਿਆਦਾ ਸਹਾਰਾ ਹੈ ਨਾ ਬਹੁਤ ਹੁੰਦਾ ਜੀ, ਕਿੰਨਾ ਮੰਮੀ ਬਹੁਤ ਉਹ ਕਰਦੇ ਆ ਜੀ। ਆਹੋ ਮੰਮੀ ਆਏ ਨਹੀਂ ਕਰਦੇ ਸਾਡੇ ਵੀ ਮੈਂ ਕਿਉਂ ਕਰਾਂ ਹੈ ਨਾ, ਆਏਂ ਜਮਾ ਵੀ ਹੈ ਨਹੀਂ ਗਾ। ਤੇ ਵਧੀਆ ਆਪੇ ਹੀ ਸਾਰਾ ਕੁਛ। ਅੱਗੇ ਤਾਂ ਮੈਂ ਜਿਵੇਂ ਮੰਮੀ ਦੇ ਨਾਲ ਲੱਗਦੀ ਹੈ ਨਾ, ਅੱਗ ਉੱਗ ਮਚਾਉਣੀ ਹੋਰ, ਤੇ ਪਰ ਨਹੀਂ, ਮੰਮੀ ਨੇ ਸਾਰਾ ਸਾਗ ਵਗੈਰਾ ਅੱਜ ਆਪ ਹੀ ਧਰ ਲਿਆ। ਤੇ ਸਾਨੂੰ ਥੋੜ੍ਹਾ ਜਿਹਾ ਉਹ ਕੰਮ ਸੀ ਉਹ ਹੋ ਗਿਆ, ਜ਼ਰੂਰੀ ਹੈ ਨਾ ਉਹ ਵੀ। ਤੇ ਆਪਾਂ ਆਏ ਸੀਗੇ ਇੱਧਰ ਸਬਜ਼ੀ ਕੰਨੀ, ਤੇ ਹੁਣ 2 ਦਿਨ ਚਲੋ ਆਏ ਆ ਵੀ ਮੈਨੂੰ ਸਬਜ਼ੀ ਧਰਨ ਦੀ ਲੋੜ ਨਹੀਂ, ਥੋੜ੍ਹੀ ਜਿਹੀ ਵਿੱਚ ਦੀ ਲੋਟ ਲੱਗਿਆ ਤਾਂ ਕੋਈ ਹੋਰ ਧਰ ਲਿਆ ਕਰ, ਮੂੰਗੀ ਮਾਂਗੀ ਧਰ ਲਾਂਗੇ। ਤੇ ਵੀ ਚਲੋ ਮੇਰੇ ਇੰਨੇ ਨਾਲ ਮੇਰੇ ਸੂਟ ਨਿਕਲ ਜਾਣਗੇ। ਤੇ ਅੱਜ ਜਿਵੇਂ ਫਿਟਿੰਗ ਹੋਈ ਜਾਂਦੀ ਹੈ, ਜੇ ਤਾਂ ਹੋ ਸਕੇ ਸਵੇਰੇ ਮਿਸਤਰੀ ਆ ਵੀ ਸਕਦਾ, ਤੇ ਬਾਕੀ ਡੈਡੀ ਹੋਰਾਂ ਨੂੰ ਪਤਾ ਹੈ ਨਾ, ਇੰਨਾ ਜ਼ਿਆਦਾ ਆਪਾਂ ਨੂੰ ਪਤਾ ਨਹੀਂ। ਸਵੇਰੇ ਨਾ ਆਇਆ ਤਾਂ ਪਰਸੋਂ ਦਾ ਪੱਕਾ ਹੀ ਆ ਜਾਣਾ ਮਿਸਤਰੀ ਨੇ। ਤੇ ਚਲੋ ਹੁਣ ਤਾਂ ਆਦੇ ਹੁੰਦੇ ਲੱਗਦੇ ਹੱਥ ਹੈ ਜਿਹੜਾ ਕੰਮ ਹੈ ਕਿ ਫਤਿਹ ਕਰ ਦਈਏ ਹੈ ਨਾ। ਹੁਣ ਤਾਂ ਜਦੋਂ ਕੰਮ ਫਤਿਹ ਹੋ ਗਿਆ ਆਪਾਂ ਫੇਰ ਹੀ ਮਿਸਤਰੀ ਨੂੰ ਜਾਣ ਦੇਵਾਂਗੇ। ਤੇ ਥੋੜ੍ਹਾ ਜਿਹਾ ਪਹਿਲਾਂ ਜੀ, ਪਹਿਲਾਂ ਤਾਂ 2-4 ਦਿਨ ਆਪ ਨੇ ਹਟਾਤਾ, ਐਂ ਹੋ ਗਿਆ ਵੀ ਚਲੋ ਵੀ ਕਣਕ ਵੀ ਪਹਿਲਾਂ ਝੋਨਾ ਵੀ ਆਪਣਾ ਥੋੜ੍ਹਾ ਲੇਟ ਸੀ, ਝੋਨਾ ਵਢਾਇਆ, ਫੇਰ ਆਇਆ ਸੀ ਵੀ ਕਣਕ ਬੀਜ ਲਈ, ਉਹ ਬੀਜੀ, ਫਿਰ ਜਦੋਂ 2-4 ਦਿਨ ਉੱਤੋਂ ਦੀ ਪੈ ਗਏ 2 ਦਿਨ, ਫਿਰ ਮਿਸਤਰੀ ਨੇ ਹੋਰ ਕੰਮ ਫੜ ਲਿਆ, ਦੁਕਾਨ ਪਾਉਣੀ ਸੀ ਕਿਸੇ ਦੀ, ਤੇ ਹੁਣ ਕਹਿੰਦਾ ਵੀ ਦੁਕਾਨ ਰੈਡੀ ਕਰਕੇ ਆਊਂ। ਹੁਣ 2 ਦਿਨ ਆਪਣੀ ਘੋਲ ਆ, ਹੁਣ ਦੇਖੋ ਵੀ ਜੇ ਸਵੇਰੇ ਆ ਵੀ ਸਕਦੇ ਆ ਤੇ ਨਹੀਂ ਵੀ। ਬਾਕੀ ਮਿਸਤਰੀ ਬਾਈ ਨੇ ਐਂ ਕਿਹਾ ਸੀ, ਕਹਿੰਦਾ ਵੀ ਜੇ ਤਾਂ ਮੇਰੀ ਸੱਸ ਕਹਿੰਦੇ ਬਾਹਲੀ ਜ਼ਿਆਦਾ ਢਿੱਲੀ ਆ, ਪਾਣੀ ਪਾਉਂਦੇ ਆ ਕਹਿੰਦੇ ਮੂੰਹ 'ਚ ਚਮਚਿਆਂ ਨਾਲ, ਕਹਿੰਦੇ ਵੀ ਚਲੋ ਜੇ ਤਾਂ ਵੀ ਹੈ ਨਾ ਵੀ ਨਾ ਵਾਹਿਗੁਰੂ ਕਰੇ, ਆਪਾਂ ਤਾਂ ਕਹਿੰਦੇ ਨਾ ਕੁਛ ਹੋਵੇ, ਜੇ ਕੁਛ ਵੀ ਹੋ ਗਿਆ ਕਹਿੰਦੇ ਫਿਰ ਤਾਂ ਨਹੀਂ ਮੈਥੋਂ ਆਇਆ ਜਾਣਾ, ਤੇ ਜੇ ਨਾ ਵੀ ਚਲੋ ਵਾਹਿਗੁਰੂ ਜੇ ਵਧੀ ਹੁੰਦੀ ਆ ਆਦੇ ਹੁੰਦੇ ਆ ਨਾ, ਤੇ ਫਿਰ ਕਹਿੰਦਾ ਮੈਂ ਆ ਜਾਊਂਗਾ। ਆਪਾਂ ਤੁਹਾਨੂੰ ਦਿਖਾਉਣੇ ਆ ਸਬਜ਼ੀ। ਤੇ ਥੋੜ੍ਹਾ ਜਿਹਾ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਸਬਜ਼ੀ ਵਾਲਾ ਬਲੌਗ ਸ਼ੇਅਰ ਕਰਦੇ ਹਾਂ। ਕਾਫੀ ਦਿਨ ਹੋ ਗਏ ਆਪਾਂ ਤੁਹਾਡੇ ਨਾਲ ਸਬਜ਼ੀ ਵਾਲੀ ਆਪਣੀਆਂ ਕਿਆਰੀਆਂ ਨਹੀਂ ਦਿਖਾਈਆਂ, ਮੈਂ ਕਿਹਾ ਚਲੋ ਦਿਖਾਉਣੇ ਆ। ਤੇ ਫਿਰ ਆਪਾਂ ਬਸ ਮੰਮੀ ਘੋਟ ਦੇਣਗੇ ਸਾਗ, ਮੈਂ ਲਾ ਦੂੰ ਮਗਰ ਦੀ ਮਗਰ ਤੜਕਾ ਸਾਗ ਨੂੰ, ਤੇ ਫਿਰ ਮਗਰ ਦੀ ਮਗਰ ਧਰ ਦੂੰਗੀ ਦੁੱਧ ਗਰਮ, ਫਿਰ ਆਪਣਾ ਵੀ ਧਾਰ ਕੱਢ ਲਾਂਗੇ ਆਪਾਂ, ਧਾਰਾਂ ਕੰਨੀ ਹੋ ਜਾਂਗੇ। ਤੇ ਤੁਹਾਨੂੰ ਦਿਖਾਉਣੇ ਆ ਆਪਾਂ ਆਪਣੀ ਸਬਜ਼ੀ। ਲਓ ਜੀ, ਇਹ ਤਾਂ ਹੈਗਾ ਆਪਣਾ ਧਨੀਆ। ਮੈਨੂੰ ਬਾਹਲਾ ਹੀ ਸੀਗਾ ਵੀ ਧਨੀਆ ਹੋ ਜੇ, ਧਨੀਆ ਹੋ ਜੇ, ਤੇ ਪਰ ਧਨੀਆ ਬਹੁਤ ਜ਼ਿਆਦਾ ਆ ਵਿਚਾਲੋਂ ਥੋੜ੍ਹਾ ਉੱਚਾ ਹੈ, ਇੱਥੇ ਹੈ ਤਾਂ ਹੈਗਾ ਨਿਕਲ ਰਿਹਾ ਪਰ ਹੌਲੀ ਨਿਕਲੂਗਾ ਹੈਗਾ। ਜਦੋਂ ਇਹ ਸਾਰਾ ਵਧੀਆ ਹੋ ਗਿਆ ਨਾ, ਇੰਨਾ ਹੀ ਬਥੇਰਾ ਹੈਗਾ। ਆਹ ਦੇਖੋ ਇੱਥੋਂ ਦਾ ਪੂਰਾ ਹੀ ਨਿਕਲਿਆ, ਆਹ ਦੇਖੋ ਧਨੀਆ ਬਣ ਗਿਆ ਤਾਂ।
ਤੇ ਆਪਣਾ ਪਾਲਕ ਵੀ ਬਹੁਤ ਜ਼ਿਆਦਾ ਨਿਕਲਿਆ, ਇਹ ਹਜੇ ਨਿਕਲਦਾ ਹੁੰਦਾ ਕੋਈ, ਤੁਹਾਨੂੰ ਪਤਾ ਵੀ ਪਾਲਕ ਦਾ ਵੀ ਉੱਤੇ ਹੁਣ ਡਿੱਗ ਪੈਂਦਾ, ਕੋਈ ਬਾਹਲਾ ਹੀ ਨੀਚੇ ਚਲਾ ਜਾਂਦਾ ਹੈ ਨਾ, ਨਿਕਲ ਹੀ ਜਾਂਦਾ ਹਜੇ। ਆਹ ਦੇਖੋ, ਤੇ ਬਹੁਤ ਜ਼ਿਆਦਾ ਵਧੀਆ ਪਾਲਕ ਜਿਹੜਾ ਆਪਣੀ ਸਾਰੀ ਕਿਆਰੀ ਭਰ ਜੂਗੀ ਤੇ ਆਪਾਂ ਨੂੰ ਮੁੱਕਦਾ ਨਹੀਂ ਜੀ, ਆਪਣੇ ਦੋਨੇ ਘਰਾਂ ਨੂੰ ਹੈ ਨਾ, ਭੈਣਕਿਆਂ ਨੂੰ ਤੇ ਆਪਾਂ ਨੂੰ। ਆਪਣੇ ਮੇਥੇ ਆ ਜਿਹੜੇ ਕਿ ਇੱਧਰਲੀ ਸਾਈਡ ਉੱਗਰੇ ਆ ਜ਼ਿਆਦੇ, ਉੱਧਰਲੀ ਸਾਈਡ ਪਤਾ ਨਹੀਂ ਤਾਂ ਨਿਕਲਣਗੇ, ਇੱਧਰਲੀ ਸਾਈਡ ਹੈ ਨਹੀਂ। ਜਸ਼ਨ ਦੇ ਡੈਡੀ ਕਹਿੰਦੇ ਸੀ ਹੋਰ ਲਿਆ ਕੇ ਸੁੱਟ ਦਾਂਗੇ, ਕਹਿੰਦੇ ਆਹ ਸੀ ਮੇਥੇ। ਮੇਥੇ ਤਾਂ ਜ਼ਿਆਦਾ ਜੀ ਜਿਵੇਂ ਮੇਥਿਆਂ ਦੀ ਭੁਰਜੀ ਹੋ ਗਈ ਜਾਂ ਸਾਗ 'ਚ ਪਾਉਣੇ ਆ ਹਨਾ। ਤੇ ਮੂਲੀਆਂ ਤਾਂ ਆਪਾਂ ਤੁਹਾਨੂੰ ਪਤਾ ਹੀ ਆ, ਕਮਲਿਆਂ ਵਾਂਗੂ ਸਿੱਟੀਆਂ ਮੈਂ, ਬੇਸ਼ੁਮਾਰ ਹੀ ਲਾਤੀਆਂ, ਇੰਨੀਆਂ ਜ਼ਿਆਦਾ ਲਾਤੀਆਂ। ਚਲੋ ਐਂ ਤਾਂ ਕੀ ਹੁੰਦਾ ਇਹਨਾਂ ਨੂੰ, ਦੂਰ ਦੂਰ ਹੀ ਆਉਂ ਤਾਂ ਇੰਨੀਆਂ ਜ਼ਿਆਦਾ ਐਂ ਹੋ ਗਈਆਂ ਮੂਲੀਆਂ। ਤੇ ਗਾਜਰਾਂ ਬਹੁਤ, ਗਾਜਰਾਂ ਨਵਾਂ ਵੀ ਸੀ ਗਾਜਰਾਂ ਦਾ, ਸਾਰੀਆਂ ਗਾਜਰਾਂ ਉੱਗ ਰਹੀਆਂ ਬਹੁਤ ਜ਼ਿਆਦਾ ਵਧੀਆ, ਸਾਰੀ ਕਿਆਰੀ ਭਰ ਗਈ ਫੁੱਲ। ਆ ਦੇਖੋ, ਇਹ ਜੇ ਹੁਣ ਜਿੱਦੇ ਅਸੀਂ ਐਤਵਾਰ ਨੂੰ ਆਏ ਆਂਗੇ, ਐਤਵਾਰ ਨੂੰ ਹਾਂ ਅਸੀਂ ਕਾਲੇ ਵਾਲੋਂ ਆਏ ਆ, ਉਹਦੇ ਪਾਣੀ ਪਾਇਆ ਜੇ ਜਸ਼ਨ ਦੇ ਡੈਡੀ ਨੇ। ਤੇ ਸਾਰੀ ਸਬਜ਼ੀ ਵਧੀਆ, ਆਪਣੇ ਗੰਢੇ ਸਾਰੇ ਚੱਲ ਪਿਆ। ਦੇਖੋ ਇਹਨਾਂ ਦੀ ਆਏ ਆ ਜੀ ਵੀ ਆਪਾਂ ਨੂੰ ਬਸ ਕੱਲੀ ਚਟਨੀ ਰਗੜਨ ਵਾਸਤੇ ਹੀ ਹੋ ਰਿਹਾ। ਭੂਕਾਂ ਵਾਲੇ ਗੰਢਿਆਂ ਦੀ ਚਟਨੀ ਸਾਡੇ ਬਹੁਤ ਜ਼ਿਆਦਾ ਖਾਂਦੇ ਆ, ਬਹੁਤ ਪਸੰਦ ਕਰਦੇ ਆ, ਤੇ ਆਪਾਂ ਚਟਨੀ ਰਗੜਨੀ ਹੈ। ਤੇ ਇੱਧਰ ਆਪਣੀ ਗੋਭੀ ਹੋ ਗਈ। ਆਹ ਵਾਲੀ ਆਹ ਜਿਹੜੀ ਕਿਆਰੀ ਹੈ, ਇਹ ਹੈਗੀ ਆ ਜਿਹੜੀ ਆਪਣੇ ਬੰਦ ਹੁੰਦੇ ਆ ਫੁੱਲ, ਬੰਦ ਗੋਭੀ। ਇਹ ਵਾਲੀ ਹੈਗੀ ਆਪਣੇ ਫੁੱਲ, ਤੇ ਇਹ ਵਾਲੀ ਆਪਣੀ ਲਸਣ। ਲਸਣ ਆਪਣੀ ਬਹੁਤ ਵਧੀਆ, ਇਹ ਹੋਰ ਪਾਣੀ ਭਾਲਦੀ ਆ ਹੁਣ, ਇਹ 'ਚ ਪਾਣੀ ਹੋਰ ਲਾਵਾਂਗੇ। ਤੇ ਇੱਧਰ ਆਪਣੀਆਂ ਮੂਲੀਆਂ, ਤੇ ਆਹ ਵੀ ਆਪਣੀਆਂ ਮੂਲੀਆਂ ਦੇਖੋ, ਇਹ ਮੂਲੀਆਂ ਨੂੰ ਘੱਟ ਪਾਣੀ ਪੈਂਦਾ, ਤਾਂ ਕਰਕੇ ਇਹ ਹੋਰ ਹੀ ਆ ਕਲਾਹੇ ਜਿਹੇ ਰੰਗ 'ਚ। ਜਿਹੜੀਆਂ ਉਹ ਮੂਲੀਆਂ ਉਹਨਾਂ ਨੂੰ ਬਹੁਤ ਪਾਣੀ ਪੈਂਦਾ, ਉਹ ਹੈਗੀਆਂ ਹਰੇ ਹਰੀਆਂ ਹਰੀਆਂ, ਐਂ ਫਰਕ ਹੁੰਦਾ ਪਾਣੀ ਦਾ। ਤੇ ਵਿੱਚ ਤੁਹਾਨੂੰ ਦਿਖਾਈਏ ਕੱਦੂਆਂ ਦੀਆਂ ਬੱਲਾਂ ਬਹੁਤ ਜ਼ਿਆਦਾ ਉੱਗ ਰਹੀਆਂ। ਆਹ ਦੇਖੋ, ਆਹ ਕੱਦੂਆਂ ਦੀਆਂ ਬੱਲਾਂ, ਜੇ ਆਹ ਹੋਰ ਨਿਕਲੀ ਜਾਂਦੀਆਂ, ਤੜਕੇ ਤੜਕੇ ਬਹੁਤ ਦੀਂਦੀਆਂ ਹੈਗੀਆਂ। ਆਹ ਨਿਕਲੀ ਜਾਂਦੀ ਜਿਵੇਂ ਆਹ ਸੀ ਕੱਦੂ ਇੱਥੇ ਸੀਗੇ ਨਾ ਆਪਣੇ, ਤਾਂ ਕਰਕੇ ਕੱਦੂਆਂ ਦੀਆਂ ਬੱਲਾਂ ਬਹੁਤ ਜ਼ਿਆਦਾ ਉੱਗ ਰਹੀਆਂ। ਇੱਕ ਆਹ ਖੜੀ ਐਡੀ ਹੋਈ। ਲਓ ਜੀ, ਤੁਹਾਨੂੰ ਆਪਣੀ ਸਬਜ਼ੀ ਵਾਲੀ ਕਿਆਰੀ ਵੀ ਦਿਖਾਤੀ। ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਲਓ ਜੀ, ਮੈਂ ਕਿਹਾ ਤੁਹਾਡੇ ਨਾਲ ਤਾਂ ਐਂ ਹੋ ਜਾਂਦਾ ਵੀ ਆਪਣਾ ਬਲੌਗ ਵਧੀਆ ਬਣ ਜੂ, ਨਾਲੇ ਤੁਹਾਨੂੰ ਸਬਜ਼ੀ ਮੈਂ ਕਿਹਾ ਦਿਖਾ ਦਈਏ। ਤੇ ਵਾਹਿਗੁਰੂ ਆਖਦੇ ਹੁੰਦੇ ਸੁੱਖ ਸਾਂਦ ਰੱਖੇ। ਕੱਲ੍ਹ ਨੂੰ ਦੇਖਾਂਗੇ, ਚਲੋ ਮਸ਼ੀਨ 'ਤੇ ਲਾਵਾਂਗੇ ਡਿਊਟੀ। ਤੇ ਜਿਹੜਾ ਅੱਜ ਕੰਮ ਸੀਗਾ ਹੋ ਗਿਆ ਹਨਾ। ਹਜੇ ਆਖੀ ਜਾਂਦੇ ਆ, ਕਹਿੰਦੇ ਪੰਜੀਰੀ ਰਲਾਉਣੀ ਹੈ। ਹੁਣ ਦੇਖੋ ਜਸ਼ਨ ਦੇ ਡੈਡੀ ਦਾ ਪਤਾ ਹੀ ਨਹੀਂ, ਕੱਲ੍ਹ ਨੂੰ ਸਮਾਨ ਨਾ ਲੈ ਆਉਣ, ਫਿਰ ਆਖਣਗੇ ਪੰਜੀਰੀ ਰਲਾਓ, ਫਿਰ ਮੇਰੇ ਸੂਟ। ਚਲੋ ਦੇਖੀ ਜਾਊਗੀ। ਤੇ ਦੇਖਦੇ ਹਾਂ ਚਲੋ ਜੀ, ਸੂਟ ਤਾਂ ਮੈਂ ਸਿਉਂ ਲੂੰ ਵੇਲੇ ਕੁ ਵੇਲੇ ਸਿਉਂ ਲੂੰ, ਫਿਰ ਹੋਰ ਕੀ ਵਾ ਹੈ ਨਾ। ਤੇ ਆਏਂ ਆ ਜੀ, ਹੁਣ ਜੇ ਆਪਾਂ ਵੀ ਕੱਟ ਰੱਖਿਆ ਹੈ ਨਾ, ਨਹੀਂ ਆਪਾਂ ਸਮਾ ਲੈਂਦੇ, ਪਰ ਫਿਰ ਵੀ ਮੈਨੂੰ ਐਂ ਵਧੀਆ ਨਹੀਂ ਲੱਗਦਾ ਜਦੋਂ ਮੈਂ ਐਂ ਜਿਹਾ ਲੱਗਦਾ ਵੀ ਜਦੋਂ ਆਪ ਜਾਣਦੇ ਹੋਈਏ ਹੈ ਨਾ। ਆਪਦੇ ਸੂਟ ਤਾਂ ਮੈਂ ਜਮਾਂ ਹੀ ਨਹੀਂ ਸਮਾਉਂਦੀ, ਕੀ ਆਖਣਾ, ਕੋਈ ਮਹਿੰਗਾ ਸੂਟ ਕੋਈ ਲਾਉਣ ਵਾਲਾ ਜਾਂ ਕੋਈ ਵਿਆਹ ਸ਼ਾਦੀ ਆਪਾਂ ਨੂੰ ਉਹ ਜਾਣਾ ਹੋਵੇ ਐਮਰਜੈਂਸੀ 'ਚ ਮੈਂ ਸਮਾ ਲਾਂ ਲਾਉਣ ਵਾਲਾ। ਨਹੀਂ, ਮੈਂ ਅੱਗੇ ਵੀ ਪਹਿਲਾਂ ਦੋ ਚਾਰ ਲਾਉਣ ਵਾਲੇ ਜਿਹੜੇ ਮੇਰੇ ਪਹਿਲਾਂ ਸੀਗੇ ਵਿਆਹ ਵਾਲੇ, ਮੇਰੇ ਭਰਾ ਦੇ ਵਿਆਹ ਵਾਲੇ, ਉਹ ਮੈਂ ਆਪ ਹੀ ਸਿਉਂ ਲਏ ਸੀ, ਵਧੀਆ ਸਿਉਂਤੇ ਗਏ ਸੀਗੇ। ਕੇਰਾਂ ਆਖਦੇ ਹੁੰਦੇ ਆ ਮਾੜਾ ਜਿਹਾ ਆਪਾਂ ਨੂੰ ਐਂ ਹੁੰਦਾ ਵੀ ਪਤਾ ਨਹੀਂ ਬਣਨਗੇ ਕਿ ਨਹੀਂ, ਜਦੋਂ ਆਪਾਂ ਰੈਡੀ ਕਰ ਲੈਂਦੇ ਹਾਂ ਵਧੀਆ ਬਣ ਗਏ ਸੀ ਉਹ ਸੂਟ ਵੀ। ਅਤੇ ਜਦੋਂ ਆਪਾਂ ਜਾਣਦੇ ਹੋਈਏ ਉਦੋਂ ਐਂ ਲੱਗਦਾ ਜੀ ਪੈਸੇ ਲਾਉਣ ਨੂੰ ਜੀਅ ਨਹੀਂ ਕਰਦਾ ਵੀ ਜਦੋਂ ਆਪਾਂ ਜਾਣਦੇ ਹੀ ਹਾਂ। ਅਤੇ ਚਲੋ ਵਿੱਚ ਦੀ ਟਾਈਮ ਕੱਢ ਕੇ ਫਿਰ ਆਪਾਂ ਜਿਹੜੇ ਕਿ ਸੂਟ ਆਪਦੇ ਰੈਡੀ ਕਰਾਂਗੇ। ਲਓ ਜੀ, ਜਸ਼ਨ ਦੇ ਡੈਡੀ, ਭੈਣਾਂ ਕਹਿੰਦੀਆਂ ਦੀਦੀ ਤੁਹਾਡੇ ਸੂਟ ਨਾਲ ਦੀ ਹੁੱਡੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਤੇ ਪੈਪਾਂ ਵਾਲੇ ਵੀ ਮੈਂ ਦੱਸਿਆ ਨਹੀਂ, ਮੈਂ ਕਿਹਾ ਆ ਰਹੇ ਆ, ਕਰੀ ਜਾਂਦੇ ਕੰਮ। ਅਤੇ
ਹੁਣ ਪਾ ਦੇਣਗੇ ਅੱਧੇ ਘੰਟੇ 'ਚ ਪਾਈਪਾਂ ਸਾਰੀਆਂ।
ਬਸ ਧਾਰਾਂ ਧੂਰਾਂ ਕੱਢਦੇ, ਮੈਂ ਵੀ ਤੜਕਾ ਲਾਉਣੀ ਆ ਸਾਗ ਨੂੰ, ਫਿਰ ਧਾਰਾਂ ਕੱਢਦੇ।
ਕੱਢ ਲਓ। ਮਸਾਂ ਟਾਈਮ 'ਚੋਂ ਟਾਈਮ ਕੱਢ ਕੇ ਆਇਆ। ਕਾਲਿਆਂ ਵਾਲੀ ਸਕੂਲ ਬਣਾਈ ਜਾਂਦਾ ਕੋਈ, ਸਕੂਲ 'ਚ ਕੰਮ ਕਰੀ ਜਾਂਦੇ।
ਚਲੋ ਆ ਗਏ ਆਪਣੇ ਵੀ, ਫਿਰ ਆਏ ਆ ਆਪਣੇ ਵੀ ਜੋ ਮਿਸਤਰੀ ਲੱਗੂ ਫੇਰ ਹੀ ਮਿਸਤਰੀ ਲਾਉਣ ਦਾ ਫਾਇਦਾ ਹੈ, ਜਦੋਂ ਤਿਆਰ ਹੋਵੇ ਸਾਰਾ ਕੁਛ ਹੈ ਨਾ।
ਹੋਰ ਇਹ ਪਾਈਪਾਂ ਨੇ ਕੰਮ ਖੜਾ ਸੀ ਆਪਣਾ ਪਲਾਸਟਰ ਵਾਲਾ।
ਹੋਰ ਤੇ ਹੁਣ ਹੂੰ ਹੂੰ
ਪਾਈਪਾਂ ਪੈ ਕੇ ਫੇਰ ਪਲਾਸਟਰ ਹੋਊਗਾ।
ਹਾਂ ਹਾਂ, ਚਲੋ ਜੀ।
ਸ਼ੈਂਕ ਪੁੱਛ ਕੇ ਆਇਆ ਸੀ, ਉਹ ਕਹਿੰਦਾ 900 ਤੋਂ ਸਟਾਰਟ ਹੈ ਹੱਥ ਧੋਣ।
ਹਾਂ, ਆਪਣੇ ਇੱਥੋਂ ਮਿਲ ਜੂ।
ਹਾਂ, 900 ਤੋਂ ਸਟਾਰਟ ਹੈ, ਜਿੰਨੇ ਮਰਜ਼ੀ ਵਾਲਾ ਲੈ ਲਓ।
ਅੱਛਾ, ਚੱਲ ਵਧੀਆ, ਆਏ ਆ ਜਰਾ ਬਾਹਰ ਲਾਉਣਾ ਵੀ ਵਧੀਆ।
ਕਲਰ ਜਿਹੇ ਵਾਲਾ ਲਿਆਉਣਾ।
ਚਲੋ ਉਹਦਾ ਦੇਖ ਕੇ ਲਿਆ।
ਦੱਸ ਦੇਣਗੇ ਆਪਾਂ ਨੂੰ ਕਮੈਂਟਾਂ 'ਚ ਵੀ ਕਿਹੜੇ ਕਲਰ ਦਾ ਲਾਈਏ ਸਾਰੇ।
ਹਾਂ ਹਾਂ ਹਾਂ, ਸਾਰੇ ਭੈਣ ਭਰਾ ਦੱਸਦੇ ਨੇ, ਬਾਹਲੀ ਫਿਕਰ ਕਰਦੇ ਆ ਸਾਰੇ ਭੈਣ ਭਰਾ ਸੱਚੀ ਇੰਨਾ। ਹੁਣ ਆਪਾਂ ਕੱਲ੍ਹ ਵੀਡੀਓ ਪਾਈ ਹੈ ਸੂਟਾਂ ਵਾਲੀ, ਸਾਰੇ ਭੈਣ ਭਰਾਵਾਂ ਨੇ ਕਿਹਾ, ਕਹਿੰਦੇ ਵੀਰਾ ਬਹੁਤ ਜ਼ਿਆਦਾ ਵਧੀਆ ਸੋਹਣੇ ਲੱਗਦੇ ਸੀ ਜਸ਼ਨ ਨੂੰ, ਜਸ਼ਨ ਪੁੱਤ ਬਹੁਤ ਸੋਹਣਾ ਲੱਗਦਾ ਸੀ, ਸੋਹਣਾ ਲੱਗਦਾ, ਵਧੀਆ ਲੱਗਦਾ ਜੀ ਮਨ ਨੂੰ, ਸਾਡੇ ਨੂੰ ਵੀ ਆਏ ਹੁੰਦਾ ਵੀ ਤੁਸੀਂ ਕਮੈਂਟ ਕਰਦੇ ਹੋ ਜਦੋਂ ਆਪਦੇ ਪਰਿਵਾਰ ਵਾਂਗੂ ਵਧੀਆ ਲੱਗਦਾ। ਹਾਂ ਸੱਚ, ਇੱਕ ਗੱਲ ਸਾਰੇ ਕਹਿੰਦੇ ਸੀ ਜਸ਼ਨ ਨੂੰ, ਮਲਕੀਤ ਕੌਰ ਕੈਨੇਡਾ ਤੋਂ ਸ਼ਾਇਦ, ਉਹ ਕਹਿੰਦੇ ਸੀ, ਕਹਿੰਦੇ ਜਸ਼ਨ ਗ੍ਰੈਂਡਫਾਦਰ ਨੂੰ ਛੱਡਤਾ, ਕਹਿੰਦੇ ਸਾਰਿਆਂ ਨੇ ਕੁਛ ਨਾ ਕੁਛ ਲਿਆਂਦਾ।
ਉਹਨੂੰ ਸਾਰਿਆਂ ਨਾਲੋਂ ਪਹਿਲਾਂ ਉਹਨੂੰ ਬਣਾ ਕੇ ਦਿੱਤੇ ਲੀੜੇ,
ਹਾਂਜੀ, ਸਾਰਿਆਂ ਨੂੰ ਪਹਿਲਾਂ ਸਾਡੇ ਡੈਡੀ, ਸਾਡੇ ਡੈਡੀ ਦੇ ਅਸੀਂ ਚਾਰ ਕੁੜਤੇ ਪਜਾਮੇ ਬਣ ਗਏ ਐਤਕੀ, ਅਤੇ ਦੋ ਬੂਟਾਂ ਦੇ ਜੋੜੇ, ਇੱਕ ਸਾਡੇ ਕੋਲ ਨਵਾਂ ਡੈਡੀ ਦੀਵਾਲੀ ਵੇਲੇ ਲੈ ਕੇ ਆਇਆ ਆਪਦੇ ਜੋੜੇ।
ਦੋ ਬੂਟਾਂ ਦੀਆਂ ਜੋੜੀਆਂ।
ਅਤੇ ਕੋਈ ਵੀ ਸਾਡੇ ਨਾ ਸਾਰੇ ਪਰਿਵਾਰ 'ਚ ਸਾਡੇ ਸਾਰਿਆਂ ਨੂੰ ਪਹਿਲਾਂ ਸਾਡੇ ਡੈਡੀ ਦੇ ਹੀ ਬਣਦੇ ਹੁੰਦੇ ਆ, ਕਿਉਂਕਿ ਦੀਵਾਲੀ 'ਤੇ ਜਦੋਂ ਰੋਟੀ ਖਾਂਦੇ ਆ ਨਾ ਉਹ। ਅਤੇ ਦੋ ਭੈਣਕਿਆਂ ਨੇ ਮੋਟੇ ਬਣਾਤੇ ਸੀਗੇ, ਦੋ ਆਪਾਂ।
ਹੋਈਆਂ ਦੋਨੇ ਉਹ ਕੁੱਕਰ ਕੋਲੇ। ਲਓ ਜੀ, ਮੰਮੀ ਫੜਾਉਂਦੇ ਆ ਡੈਡੀ ਨੂੰ ਰੋਟੀ ਤੇ ਸਾਗ ਆਪਣਾ ਬਿਲਕੁਲ ਰੈਡੀ ਆ ਤੇ ਤੜਕਾ ਛੜਕਾ ਆਪਾਂ ਲਾ ਲਿਆ। ਮੈਂ ਲੱਗਦਾ ਤੇਰੀ ਮਾਸੀ ਕਹਿੰਦੇ ਤਾਂ ਪ੍ਰਸ਼ਾਦ ਛਕ ਲਏ ਹੋਣਗੇ ਜਸ਼ਨ, ਅੱਜ ਆਪਾਂ ਲੇਟ ਆ।
ਖਾ ਲਓ ਹੁਣ।
ਪੁੱਛਣ ਵਾਲਾ ਉਹਨਾਂ ਨੂੰ, ਜੇ ਤਾਂ ਨਹੀਂ ਖਾਧੀ ਫਿਰ ਤਾਂ ਫੜਾ ਦੇ, ਨਹੀਂ ਤਾਂ ਤੜਕੇ ਖਾ ਲੈਣਗੇ।
ਚਲੋ।
ਫੜਾ ਲਈ ਜਾਇਓ ਜਾਂਦੇ ਦੁੱਧ ਪਾਉਣ ਗਏ ਜਦੋਂ। ਤੇ ਭਾਈ ਉਹ ਬਾਗੇ ਜੀ ਆਪਣੇ ਕਿ ਹਜੇ ਉਹ ਸਵੇਰੇ ਹੋਰ ਆਉਣਗੇ, ਕਹਿੰਦੇ ਸੀ ਥੋੜਾ ਜਿਹਾ ਕੰਮ ਹੋਰ ਹੈ,
ਪੈਪਾਂ ਪਾ ਕੇ ਬਸ ਉਹ ਲਪਾਈ ਮਸਾਲਾ ਜਿਹਾ ਪਾਉਣ ਵਾਲਾ ਰਹਿ ਗਿਆ।
ਮਸਾਲਾ ਪਾ ਕੇ ਜਾਣਗੇ ਲੈਵਲ ਲੂਵਲ ਕਰਕੇ ਸਮਾਰ ਕੇ। ਕਹਿੰਦੇ ਵੀ ਜਦੋਂ ਪਲਾਸਟਰ ਪਲੂਸਟਰ ਕਰਨਗੇ ਵੀ ਹੱਲੇ ਨਾ, ਹੱਥ ਹੁੱਥ ਵੱਜ ਕੇ ਕਈ ਵਾਰੀ ਹੱਲ ਜਾਂਦੀ ਹੈ ਪੈਪ।
ਹੱਲ ਜਾਂਦੀ ਪੈਪ ਟੇਢੀ ਵੀ ਹੁੰਦੀ ਹੋਣੀ।
ਹਾਂ, ਉਹ ਕਰਕੇ ਜਾਣਗੇ ਸਵੇਰੇ ਸੈਟਿੰਗ ਸਮਾਰ ਕੇ। ਤੇ ਸਾਗ ਦੇਖੋ ਜੀ, ਖਾ ਕੇ ਪਤਾ ਲੱਗੂ ਕੈਸਾ ਬਣਿਆ।
ਹੋਰ ਤਾਂ ਲਾਤਾ ਸਾਰਾ।
ਹੋਰ ਦਿਨ ਵੀ ਸਾਰਾ ਹੋ ਗਿਆ, ਲੱਕੜਾਂ ਖਾ ਗਿਆ, ਮਿਹਨਤ ਕਿੰਨੀ ਲੱਗਦੀ ਹੈ। ਚਲ 2 ਦਿਨ ਟਕਾ ਰਹੂਗਾ ਹੈ ਮੰਮੀ।
11 ਵਜੇ ਦੇ ਲੱਗੇ ਨੇ।
ਤੇ ਹੋਰ ਮੰਮੀ ਨੇ ਮੈਂ ਦੱਸੀ ਜਾਂਦੀ ਅੱਗੇ ਭੈਣ ਭਰਾਵਾਂ ਨੂੰ, ਮੈਂ ਕਿਹਾ ਮੰਮੀ ਨੇ ਸਾਗ ਬਣਾਇਆ ਤੇ ਕੱਲਿਆਂ ਨੇ ਅੱਜ, ਤੇ ਬਣਾਇਆ ਵੀ ਸਪੈਸ਼ਲ ਆਈ ਹੈ ਵੀ ਮੈਨੂੰ ਸਬਜ਼ੀ ਨਹੀਂ ਬਣਾਉਣੀ ਪੈਣੀ 2 ਦਿਨ, ਮੇਰਾ ਸੂਟ ਤਿਆਰ ਹੋ ਜਾਣਗੇ, ਆਏਂ ਬਣਾਇਆ ਮੰਮੀ ਨੇ ਸਾਗ। ਕਿ ਨਹੀਂ ਮੰਮੀ?
ਹੋਰ ਆਹ ਦਾਲ ਨੂੰ ਨਹੀਂ ਕਰਦਾ।
ਤੇ ਮੰਮੀ ਬਾਕੀ ਊਂ ਤਾਂ ਮੈਂ ਦੱਸਤਾ। ਤੇ ਜਸ਼ਨ ਨੂੰ ਕਹਿੰਦੇ ਜਸ਼ਨ ਆਪਦੇ ਗ੍ਰੈਂਡਫਾਦਰ ਲਈ ਤਾਂ ਕੁਛ ਨਹੀਂ ਲੈ ਕੇ ਆਇਆ, ਕਹਿੰਦੇ ਕੱਲ।
ਹਨਾ।
ਪਾਪੇ ਵਾਸਤੇ।
ਹਾਂ, ਕਮੈਂਟ ਕਰਦੇ ਸੀ
ਵੀ ਦਾਦੇ ਨਾਲ ਦਾਦੇ ਦਾ ਤੇ।
ਹੂੰ।
ਦਾਦੇ ਵਾਸਤੇ।
ਹਾਂ।
ਤੇ ਉਹ ਮੈਂ ਕਿਹਾ ਮੰਮੀ ਜੇ ਤੂੰ ਦੱਸੇਂਗੀ ਤਾਂ ਵਧੀਆ ਹੀ ਹੈ, ਡੈਡੀ ਕੋਲ ਹੈਗੇ ਆ ਕਿ ਹੈ ਨਹੀਂ, ਤੂੰ ਦੱਸ।
ਤੇ ਅਸੀਂ ਇੱਕ ਰੋਟੀ ਤਾਂ ਪਹਿਲਾਂ ਖਵਾਈ, ਉਦੋਂ ਦੋ ਸੂਟ ਬਣਾਤੇ ਸੀ।
ਹਾਂ, ਮੋਟੇ ਲਿਆਂਦੇ ਉਦੋਂ ਵੀ।
ਹਾਂ, ਮੋਟੇ। ਤੇ ਇੱਕ ਰੋਟੀ ਹੁਣ ਫੇਰ ਖਵਾਈ ਅਸੀਂ ਦੀਵਾਲੀ ਵੇਲੇ, ਦੋ ਦੋ ਲਿਆਤੇ।
ਚਾਰ।
ਤੇ ਇੱਕ
ਡੈਡੀ, ਹਾਂ, ਡੈਡੀ ਕੋਲੇ ਬਹੁਤ ਜ਼ਿਆਦਾ ਕੱਪੜੇ ਹੋ ਗਏ।
ਇੱਕ ਰਮਨ ਭੈਣ ਖਵਾਤੀ, ਦੋ ਉਹਨਾਂ ਨੇ ਲਿਆਤੇ।
ਛੇ।
ਦੋ ਦੋ ਜੋੜੇ ਬੂਟਾਂ ਦੇ ਚੱਪਲਾਂ ਦੇ ਬਣ ਗਏ ਤੇ ਦੋ ਦੋ ਜੋੜੇ ਦੋ ਦੋ ਸੂਟ ਬਣ ਗਏ।
ਹਾਂ, ਡੈਡੀ ਕੋਲੇ ਚਾਰ ਸੂਟ ਤਾਂ ਮੋਟੇ ਹੀ ਹੋ ਗਏ।
ਛੇ ਸੂਟ ਬਣ ਗਏ। ਹਾਂ, ਚਾਰ ਛੇ ਸੂਟ ਬਣ ਗਏ ਤੇ ਤਿੰਨ ਬੂਟਾਂ ਦੇ ਜੋੜੇ ਬਣ ਗਏ, ਤਿੰਨ ਚੱਪਲਾਂ ਦੇ।
ਹਾਂ, ਡੈਡੀ ਦੇ ਸਾਡੇ ਦੇ ਸਮਾਂ ਦੀ ਸਾਰਿਆਂ ਨੂੰ ਪਹਿਲਾਂ ਆਉਂਦੇ ਆ ਜੀ।
ਸਾਰਿਆਂ ਨਾਲੋਂ ਜ਼ਿਆਦੇ ਆ।
ਬਾਕੀ ਸਾਡੇ ਡੈਡੀ ਦਾ ਆਏ ਉਹ ਨਹੀਂਗਾ ਵੀ ਜਾਂ ਵੀ ਡੈਡੀ ਨੇ ਆਮ ਕਿਸੇ ਨੂੰ ਹਨਾ ਵੀ ਪੈਸਿਆਂ ਦਾ ਹੁੰਦਾ, ਪੈਸੇ ਲੈਣੇ ਆ।
ਹਾਂ।
ਡੈਡੀ ਸਾਡੇ ਨੇ ਜਦੋਂ ਲੈ ਕੇ ਆਉਣੀ ਹੈ ਨਾ ਕੋਈ ਚੀਜ਼, ਡੈਡੀ ਸਾਡੇ ਆਪੇ ਹੀ ਲੈ ਆਉਂਦੇ ਹੁੰਦੇ। ਤਾਂ ਸਾਨੂੰ ਜਦੋਂ ਡੈਡੀ ਲੈ ਕੇ ਆਉਂਦੇ ਉਦੋਂ ਹੀ ਪਤਾ ਲੱਗਦਾ ਗਾ ਤੇ ਵੀ ਡੈਡੀ ਸਾਡੇ ਆਹ ਚੀਜ਼ ਲੈ ਆਏ।
ਤੇ ਪਰ ਆਏ ਆ ਵੀ ਥੋੜਾ ਜਿਹਾ ਐਂ ਹੋ ਜਾਂਦਾ ਹਨਾ, ਜਦੋਂ ਬਲੌਗ ਦੇਖਦੇ ਹੋ ਤੁਸੀਂ ਵੀ ਐਂ ਹੋ ਜਾਂਦਾ ਵੀ ਸਾਰੇ ਪਰਿਵਾਰ ਨੇ ਲਿਆਂਦੇ ਵੀ ਡੈਡੀ ਦੇ ਕਿਉਂ ਨਹੀਂ ਲਿਆ ਕੇ ਦਿੱਤੇ ਹਨਾ। ਬਾਕੀ ਉਹਦਾ ਜਸ਼ਨ ਨੂੰ ਕਹਿੰਦੇ ਸੀ, ਜਸ਼ਨ ਗ੍ਰੈਂਡਫਾਦਰ ਵਾਸਤੇ ਕੁਝ ਨਹੀਂ ਲੈ ਕੇ ਆਏ। ਹੈਂ ਜਸ਼ਨ? ਆਪ ਕੁਝ ਕਹਿਣਾ ਚਾਹੋਗੇ?
ਹੂੰ।
ਤੂੰ ਖਾਣੀ ਨਹੀਂ ਰੋਟੀ?
ਮੈਂ ਕਿਹਾ ਪਿੰਡੇ ਨਾ।
ਪਿੰਡ ਕਾਪੀ ਬਣਾਉਣੀ ਹੈ। ਚਲੋ ਜੀ, ਤੇ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ, ਤੇ ਜੇਕਰ ਵਲੌਗ ਵਧੀਆ ਲੱਗਦਾ ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਲੁੱਡੀ ਲੁੱਡੀ।
ਇਹਨਾਂ ਦਾ ਮੰਮੀ ਇਹਨੂੰ ਜਸ਼ਨ ਨੂੰ ਸਾਡੇ ਨੂੰ ਛੇੜੀ ਜਾਂਦੀ। ਕੱਲ ਇਹਨੂੰ ਜਸ਼ਨ ਨੂੰ ਆਉਣ ਲੱਗੇ ਕਹਿੰਦੇ, ਜਸ਼ਨ ਜੇ ਤੈਨੂੰ ਪਾਲਾ ਲੱਗਦਾ ਤਾਂ ਕਹਿੰਦੇ ਲੁੱਡੀ ਪਾ ਲਾ, ਲੁੱਡੀ ਵਾਲਾ ਗੁੜ ਪਾ ਲਾ। ਜਸ਼ਨ ਕਹਿੰਦਾ ਬੀਬੀ ਲੁੱਡੀ ਨਹੀਂ ਹੁੰਦਾ, ਹੁੱਡੀ ਹੁੰਦਾ ਹੈ। ਬਾਕੀ ਸਾਰੇ ਭੈਣ ਭਰਾਵਾਂ ਨੇ ਬਹੁਤ ਵਧੀਆ ਕਿਹਾ, ਕਹਿੰਦੇ ਬਹੁਤ ਸੋਹਣੇ ਕੱਪੜੇ ਆਏ ਆ, ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਹਨਾ, ਇੰਨਾ ਜ਼ਿਆਦਾ ਪਿਆਰ ਸਪੋਰਟ ਬਣਾਉਣ ਦੇ ਲਈ। ਤੇ ਚਲੋ ਜੀ, ਕਰਦੇ ਹਾਂ ਵੀਡੀਓ the and, ਮਿਲਦੇ ਹਾਂ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।